ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ ਅੱਜ ਦੇ ਵਲੌਗ ਦੇ ਵਿੱਚ। ਅੱਜ ਮੈਂ ਤੁਹਾਡੇ ਰੂਬਰੂ ਕਰੂੰਗੀ ਮਸ਼ੀਨ ਵਰਕ ਵਾਲੇ ਸੂਟ, ਠੀਕ ਹੈ, ਜੋ ਕਿ ਬਿਲਕੁਲ ਜੈਨੂਅਨ ਪ੍ਰਾਈਸ ਦੇ ਵਿੱਚ ਹੋਣਗੇ। ਜਿੰਨੇ ਵੀ ਆਪਣੇ ਬੁਟੀਕ ਦੇ ਮਸ਼ੀਨ ਵਰਕ ਵਾਲੇ ਸੂਟ ਆ, ਜਿਹੜੇ ਤੁਸੀਂ ਗਰਮੀ ਦੇ ਵਿੱਚ ਬਣਾ ਸਕਦੇ ਹੋ, ਠੀਕ ਹੈ, ਗਰਮੀ ਦੇ ਵਿੱਚ ਜੋਰਜੱਟ ਦੇ ਸੂਟ, ਠੀਕ ਹੈ, ਜਿਨ੍ਹਾਂ ਤੇ ਵਰਕ ਹੋਇਆ ਹੋਇਆ, ਆਪਣੇ ਜਿੰਨੇ ਵੀ ਬੁਟੀਕ ਦੇ ਪੀਸ ਆ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵਨ ਬਾਏ ਵਨ। ਓਕੇ, ਤਾਂ ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਵਿੱਚ ਹੀ ਹੈਂਡ ਵਰਕ ਵਾਲੇ ਸੂਟ, ਠੀਕ ਹੈ, ਤੇ ਵਿੱਚ ਹੀ ਮਸ਼ੀਨ ਵਰਕ ਵਾਲੇ ਸੂਟ, ਜੋ ਵੀ ਤੁਸੀਂ ਅਕੋਰਡਿੰਗ ਟੂ ਪਾਰਟੀ ਵੀਅਰ ਹੁੰਦੇ ਆ, ਆਪਣੇ ਪਾਰਟੀ ਵੀਅਰ ਬਣਾ ਕੇ ਆਪਾਂ ਪਾ ਸਕਦੇ ਹਾਂ, ਉਹ ਵਾਲੇ ਸੂਟ, ਠੀਕ ਹੈ, ਗਰਮੀਆਂ ਵਾਲੇ, ਜਿਹੜੇ ਗਰਮੀ ਦੇ ਵਿੱਚ ਪਾ ਸਕਦੇ ਹੋ, ਸਰਦੀ ਵਾਲੇ ਨਹੀਂ, ਜਿਹੜੇ ਗਰਮੀ ਦੇ ਵਿੱਚ ਤੁਸੀਂ ਪਾ ਸਕਦੇ ਹੋ, ਠੀਕ ਹੈ। ਜੋਰਜੱਟ ਤੇ ਬਣੇ ਹੋਏ ਨੇ, ਹੈਂਡ ਵਰਕ ਦੇ ਵੀ ਤੇ ਮਸ਼ੀਨ ਵਰਕ ਦੇ ਵੀ, ਠੀਕ ਹੈ। ਨਵੇਂ ਨਵੇਂ ਡਿਜ਼ਾਈਨ ਉਹ ਮੈਂ ਤੁਹਾਨੂੰ ਅੱਜ ਸ਼ੋਅ ਕਰਨੇ ਆ। ਪਹਿਲਾਂ ਆਪਾਂ ਇਕੱਠੇ ਕਰ ਲਈਏ ਤੇ ਪ੍ਰਾਈਸ ਵੀ ਬਿਲਕੁਲ ਜੈਨੂਅਨ ਹੋਣਗੇ, ਠੀਕ ਹੈ, ਬਾਹਲਾ ਪ੍ਰਾਈਸ ਨਹੀਂ ਹੋਣਾ, ਨਾਰਮਲ ਜਿਹੇ ਪ੍ਰਾਈਸ ਦੇ ਸੂਟ ਹੋਣਗੇ, ਠੀਕ ਹੈ। ਕਾਟਨ ਤੇ ਵੀ ਜੋਰਜੱਟ ਵਾਲੀ ਦਿਖਾਊਂ ਅੱਜ ਮੈਂ ਪਹਿਲਾਂ ਤੁਹਾਨੂੰ, ਜੋਰਜੱਟ ਤੇ ਟਸਰ ਸਿਲਕ ਵਾਲੇ। ਓਕੇ, ਹੂੰ ਲਓ ਜੀ, ਵਾਹਿਗੁਰੂ ਜੀ। ਲਓ ਬਈ, ਇੱਕ ਜਿਹੜਾ ਮੈਂ ਆਪਦੇ ਸੂਟ ਦੀ ਗੱਲ ਕਰ ਰਹੀ ਸੀ, ਮੇਰਾ ਰੈਡੀ ਹੋਇਆ ਹਨਾ, ਉਹ ਵੀ ਤੁਹਾਨੂੰ ਅੱਜ ਦਿਖਾ ਦੂੰ। ਜੋਰਜੱਟ ਦਾ ਹੀ ਬਣਿਆ ਹੋਇਆ ਵਾ, ਉਹ ਵੀ ਮੈਂ ਤੁਹਾਨੂੰ ਅੱਜ ਦਿਖਾ ਦੂੰਗੀ। ਬੇਅੰਤ ਨੂੰ ਬੋਲ ਮਾਰਦੀ ਆ ਮੈਂ, ਉਹ ਮੇਰੇ ਨਾਲ ਵੀਡੀਓਜ਼ ਬਣਵਾ ਦੂਗੀ। ਬੇਅੰਤ, ਬੇਅੰਤ ਆਇਓ ਰਾਜੇ। ਲਓ ਵੀ ਆਪਾਂ ਰੱਖ ਲਿਆ ਸਮਾਨ ਕੱਢ ਕੇ ਸਾਰਾ, ਦੂਰ ਲੈ ਜਾ, ਛੱਡ ਤਾਂ ਮੈਂ ਚਲਾ ਦੀ ਵੀਡੀਓ।
Okay okay.
ਹਾਂਜੀ ਬਈ, ਤੇ ਆਹ ਵਾਲਾ ਸੂਟ ਵੀ ਗਰਮੀ ਵਾਸਤੇ ਬਣਾਇਆ ਸੀ ਆਪਾਂ, ਥੋੜਾ ਜਿਹਾ ਕੈਜੂਅਲ ਵੀਅਰ ਦੇ ਵਿੱਚ, ਡੇਲੀ ਰੂਟੀਨ ਵਾਸਤੇ ਨਹੀਂ, ਠੀਕ ਹੈ। ਇਹਦੀ ਪ੍ਰਾਈਸ ਵੀ ਜੈਨੂਅਨ ਜਿਹੀ ਪ੍ਰਾਈਸ ਆ। ਇਹਦੇ ਨਾਲ ਹਾਫ ਪਿਓਰ ਦਾ ਦੁਪੱਟਾ ਗਾ, ਠੀਕ ਹੈ। ਸੈਲਫ ਪ੍ਰਿੰਟ ਦੇ ਉੱਤੇ ਮਸਲੀਨ ਤੇ ਇਹ ਬਣਿਆ ਹੋਇਆ ਗਾ, ਮਸ਼ੀਨ ਵਰਕ ਹੈ ਇਹਦੇ ਨੈਕ ਤੇ ਤੇ ਬਾਹਾਂ ਦੇ ਉੱਪਰ ਇਹਦੇ ਲੇਸਸ ਨਾਲ ਆਪਾਂ ਡਿਜ਼ਾਈਨਿੰਗ ਕੀਤੀ ਹੋਈ ਆ, ਠੀਕ ਹੈ। ਘੇਰੇ ਤੇ ਅੱਗੇ ਪਿੱਛੇ ਆਪਾਂ ਚਾ ਉਹ ਲਾਈ ਹੋਈ ਆ, ਲੇਸ ਲਾਈ ਹੋਈ ਆ ਮੋਤੀਆਂ ਵਾਲੀ, ਤੇ ਇਹਦੀ ਬਾਟਮ ਦੇ ਉੱਤੇ ਵੀ ਵਰਕ ਆ, ਮਸ਼ੀਨ ਵਰਕ। ਇਹ ਸੀ ਗ੍ਰੀਨ ਕਲਰ ਤੇ ਰੈਡੀ ਹੋਇਆ ਸੀਗਾ। ਇਹਦੇ ਵਿੱਚ ਆਪਣੇ ਕੋਲ ਇੱਕੋ ਹੀ ਸੂਟ ਰਹਿ ਗਿਆ ਸੀਗਾ, ਓਨਲੀ ਆਹ ਵਾਲਾ ਵਨ, ਪਰ ਇੱਕ ਮੈਨੂੰ ਲੱਗਦਾ ਹੋਰ ਵੀ ਪਿਆ ਸ਼ਾਇਦ। ਚਲੋ ਮੈਂ ਦੇਖਦੀ ਹਾਂ, ਜੇ ਹੋਇਆ ਤਾਂ ਠੀਕ ਆ, ਨਹੀਂ ਤਾਂ ਮੈਨੂੰ ਲੱਗਦਾ ਆਹੀ ਸੂਟ ਰਹਿੰਦਾ ਗਾ, ਠੀਕ ਹੈ। ਇਹਦੇ ਵਿੱਚ ਇਹ ਰਸਟ ਔਰੇਂਜ ਕਲਰ ਆ, ਕਿਸੇ ਨੇ ਵੀ ਬਾਈ ਕਰਨਾ ਹੋਇਆ ਤਾਂ ਤੁਸੀਂ ਕਰ ਸਕਦੇ ਹੋ, ਠੀਕ ਹੈ। ਰਸਟ ਔਰੇਂਜ ਕਲਰ, ਇਹ ਵਾਲਾ ਸੂਟ ਸੇਮ ਬਣਿਆ ਹੋਇਆ ਗਾ। ਫੈਬਰਿਕ ਡਿਟੇਲ ਤੁਹਾਨੂੰ ਮੈਂ ਦੱਸਤੀ ਆ, ਠੀਕ ਹੈ। ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ, ਕਿਸੇ ਨੇ ਵੀ ਲੈਣਾ ਹੋਇਆ ਤਾਂ ਤੁਸੀਂ ਲੈ ਸਕਦੇ ਹੋ। ਇਹ ਮੈਨੂੰ ਇੱਕ ਫੈਬਰਿਕ, ਇਹ ਪਹਿਲਾਂ ਤਾਂ ਇਹ ਸਾਰਾ ਆਊਟ ਆਫ ਸਟਾਕ ਹੋ ਗਿਆ ਸੀਗਾ, ਬਟ ਇਹ ਇੱਕ ਪਿਆ ਸੀਗਾ ਸੂਟ ਕਿਸੇ ਕੋਲ, ਠੀਕ ਹੈ, ਤਾਂ ਮੈਂ ਇਹ ਚੱਕ ਲਈ ਸੀ ਕੱਪੜਾ ਤੇ ਸੇਮ ਇਹਦੇ ਉੱਪਰ ਆਹ ਵਰਕ ਕਰਵਾਤਾ ਸੀਗਾ।
ਨੈਕਸਟ ਆ ਗਿਆ ਜੀ ਆਪਣੇ ਕੋਲ ਹੈਂਡ ਵਰਕ ਵਾਲਾ ਜਾਰਜਟ, ਜਿਹੜਾ ਤੁਸੀਂ ਗਰਮੀਆਂ ਦੇ ਵਿੱਚ ਵੀਅਰ ਕਰ ਸਕਦੇ ਹੋ। ਇਹ ਜਾਰਜਟ ਦੇ ਉੱਤੇ ਬਣਿਆ ਗਿਆ ਹੋਇਆ ਹੈਗਾ ਜੀ। ਸੀ ਗ੍ਰੀਨ ਇਹਦਾ ਕਲਰ ਆ। ਕਲਰ ਤੁਸੀਂ ਕੋਈ ਵੀ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ ਆਪਣੀ ਚੁਆਇਸ ਦਾ, ਠੀਕ ਹੈ। ਇਹਦੇ ਉੱਪਰ ਆਹ ਸਾਰਾ ਹੈਂਡ ਵਰਕ ਕੀਤਾ ਹੋਇਆ ਦੇਖ ਸਕਦੇ ਹੋ ਤੁਸੀਂ। ਬੈਕ ਸਾਈਡ ਪਲੇਨ ਆ, ਬਟ ਲੇਸ ਲੱਗੀ ਹੋਈ ਆ, ਛੋਟੇ ਚਾਕਾਂ ਵਾਲਾ ਬਣਾਇਆ ਸੀ। ਇਹਦੀ ਚੁੰਨੀ ਤੇ ਵੀ ਪ੍ਰੋਪਰ ਹੈਂਡ ਵਰਕ ਆ ਤੇ ਇਹਦੀ ਸਲਵਾਰ ਦੀ ਮੂਰੀ ਤੇ ਵੀ, ਜਿਹੜਾ ਸਲਵਾਰ ਇੱਥੇ ਕੀਤਾ ਹੋਇਆ ਬਾਹਾਂ ਤੇ, ਉਹੀ ਸਲਵਾਰ ਦੀ ਮੂਰੀ ਤੇ ਆ। ਇਹ ਜਾਰਜਟ ਤੇ ਬਣਿਆ ਹੋਇਆ ਹੈਗਾ, ਤੁਸੀਂ ਕਿਸੇ ਹੋਰ ਫੈਬਰਿਕ ਤੇ ਵੀ ਬਣਾ ਸਕਦੇ ਹੋ, ਬਟ ਗਰਮੀਆਂ ਦੇ ਅਕੋਰਡਿੰਗ ਤੁਸੀਂ ਜੇ ਤੁਹਾਨੂੰ ਕੋਈ ਫੰਕਸ਼ਨ ਆਉਂਦਾ ਤਾਂ ਇਦਾਂ ਦੇ ਸੂਟ ਤੁਸੀਂ ਪਾ ਸਕਦੇ ਹੋ ਫੰਕਸ਼ਨ ਤੇ ਪਾਉਣ ਵਾਸਤੇ, ਠੀਕ ਹੈ ਜੀ। ਇਹ ਵਾਲਾ ਸੀਗਾ। ਨੈਕਸਟ ਆਪਣੇ ਕੋਲ ਆਹ ਵਾਲਾ ਸੂਟ ਆ ਗਿਆ ਜੀ, ਠੀਕ ਹੈ। ਇਹਦੀ ਜਿਹੜੀ ਸਲਵਾਰ ਆ, ਸਲਵਾਰ ਤੇ ਕੋਈ ਵਰਕ ਨਹੀਂ ਹੈਗਾ, ਇਹਦੇ ਸਾਰੇ ਫਰੰਟ ਤੇ ਵਰਕ ਆ। ਇਹ ਸਾਰਾ ਮਸ਼ੀਨ ਵਰਕ ਆ। ਇਹਨੂੰ ਕਿਸੇ ਵੀ ਕਲਰ ਤੇ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ। ਇਹ ਆਪਾਂ ਖੁਦ ਆਪਣਾ ਡਿਜ਼ਾਈਨ ਹੀ ਤਿਆਰ ਕੀਤਾ ਸੀਗਾ, ਠੀਕ ਹੈ। ਇਹ ਕੱਪੜਾ ਜਿਹੜਾ ਹੈਗਾ ਤੁਸੀਂ ਸਰਦੀ 'ਚ ਵੀ ਪਾ ਸਕਦੇ ਹੋ ਤੇ ਗਰਮੀ ਦੇ ਵਿੱਚ ਵੀ ਪਾ ਸਕਦੇ ਹੋ। ਜੇ ਤੁਹਾਨੂੰ ਕੋਈ ਹੁਣ ਫੰਕਸ਼ਨ ਆਉਂਦਾ ਗਾ ਤਾਂ ਤੁਸੀਂ ਇਹ ਪਾ ਸਕਦੇ ਹੋ। ਬਹੁਤ ਲਾਈਟ ਵੇਟ ਕੱਪੜਾ ਗਾ ਤੇ ਪਤਲਾ ਵੀ ਹੈਗਾ, ਜ਼ਿਆਦਾ ਮੋਟਾ ਨਹੀਂ ਹੈਗਾ। ਤੁਸੀਂ ਆਪਣੀ ਚੁਆਇਸ ਅਕੋਰਡਿੰਗ ਪਾ ਸਕਦੇ ਹੋ। ਨੈਕਸਟ ਆਪਣੇ ਕੋਲ ਆ ਗਿਆ ਜੀ ਆਹ ਵਾਲਾ ਸੂਟ, ਠੀਕ ਹੈ, ਜਿਹਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਸੀ। ਜਾਰਜਟ ਤੇ ਬਣਿਆ ਹੋਇਆ ਆਰੀ ਵਰਕ। ਆਰੀ ਵਰਕ ਦੇ ਕਾਰੀਗਰ ਹੁਣ ਆਪਣੇ ਕੋਲ ਅਵੇਲੇਬਲ ਹੈਗੇ ਆ, ਪਹਿਲਾਂ ਆਪਣੇ ਕੋਲ ਹੈ ਨਹੀਂ ਸੀਗੇ, ਠੀਕ ਹੈ। ਤੇ ਅੱਗੇ ਪਿੱਛੇ ਆਰੀ ਵਰਕ ਹੋਇਆ ਹੋਇਆ, ਸਲਵਾਰ ਪਲੇਨ, ਚੁੰਨੀ ਹੈ ਜਿਹੜੀ ਉਹ ਥ੍ਰੀ ਡੀ ਡਾਈ ਕਰਵਾਈ ਸੀ ਇਹਦੇ ਨਾਲ। ਕਿਸੇ ਵੀ ਕਲਰ ਤੇ ਇਹਨੂੰ ਤੁਸੀਂ ਕਰਵਾ ਸਕਦੇ ਹੋ ਕਸਟਮਾਈਜ਼, ਐਨੀ ਕਲਰ ਜਿਹਤੇ ਵੀ ਤੁਹਾਨੂੰ ਅੱਛਾ ਲੱਗਦਾ। ਇਹ ਵੀ ਤੁਸੀਂ ਕਿਸੇ ਵੀ ਪਾਰਟੀ ਦੇ ਵਿੱਚ ਪਾ ਸਕਦੇ ਹੋ ਗਰਮੀ ਦੇ ਵਿੱਚ। ਹਾਂਜੀ, ਨੈਕਸਟ ਆ ਗਿਆ ਆਪਣੇ ਕੋਲ ਇਹ ਵਾਲੇ ਸੂਟ ਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ ਸੀ। ਇਹ ਮੈਂ ਨੇਵੀ ਕਲਰ ਦੇ ਵਿੱਚ ਬਣਾਇਆ ਸੀਗਾ। ਇਹ ਆਪਣੇ ਕੋਲ ਫਰੈਸ਼ ਪੀਸ ਪਿਆ ਗਾ, ਠੀਕ ਹੈ। ਜੇ ਕਿਸੇ ਨੇ ਬਾਈ ਕਰਨਾ ਹੋਇਆ ਕਰ ਸਕਦੇ ਹੋ। ਨਾਪ ਜਿਹੜਾ ਹੈਗਾ ਗਾ ਚਾਲੀ ਕੁ ਚਾਲੀ ਕੁ ਲੈਂਥ ਆ, ਵੀਹ ਕੁ ਘੇਰਾ ਗਾ। ਬਿਲਕੁਲ ਜੈਨੂਅਨ ਪ੍ਰਾਈਸ ਸੀਗਾ ਇਹਦਾ, ਠੀਕ ਹੈ। ਇਹਦੇ ਕਾਰਨਰ ਦੇ ਉੱਤੇ ਆਪਾਂ ਮਸ਼ੀਨ ਵਰਕ ਕਰਵਾਇਆ ਹੋਇਆ। ਕਿਸੇ ਵੀ ਕਲਰ ਤੇ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਔਰਗੈਂਜ਼ਾ ਦਾ ਦੁਪੱਟਾ ਤੇ ਪਿੰਟੈਕਸ ਪਾ ਕੇ ਸਾਈਡ ਵਿੱਚ ਦੀ ਜਿਹੜੀ ਹੈਗੀ ਆ ਉਹ ਲੇਸ ਕੱਢੀ ਹੋਈ ਆ। ਜਾਰਜਟ ਤੇ ਬਣਿਆ ਹੋਇਆ, ਕਿਸੇ ਵੀ ਕਲਰ ਦੇ ਵਿੱਚ ਅਵੇਲੇਬਲ। ਨੈਕਸਟ ਆ ਗਿਆ ਇਹ ਵਾਲੇ ਸੂਟ ਨੂੰ ਬਹੁਤ ਪਿਆਰ ਦਿੱਤਾ ਸੀ ਕਿਉਂਕਿ ਇਹਦਾ ਪ੍ਰਾਈਸ ਵੀ ਜੈਨੂਅਨ ਜਿਹਾ ਸੀਗਾ ਤੇ ਸੀਜ਼ਨ ਦੇ ਵਿੱਚ ਆਪਾਂ ਇਹ ਬਹੁਤ ਸੇਲ ਕੀਤੇ ਸੂਟ। ਗਰਮੀ ਦੇ ਵਿੱਚ ਬਣਾਇਆ ਸੀਗਾ, ਜਾਰਜਟ ਤੇ ਬਣਿਆ ਹੋਇਆ ਹੈਗਾ, ਬਿਲਕੁਲ ਲਾਈਟ ਵੇਟ ਸੂਟ ਆ ਤੇ ਉਹਦੇ ਉੱਪਰ ਮਸ਼ੀਨ ਵਰਕ ਕੀਤਾ ਹੋਇਆ, ਬਹੁਤ ਹੀ ਹਲਕਾ। ਸੇਮ ਵਰਕ ਹੀ ਜਿਹੜਾ ਬਾਹਾਂ ਤੇ ਕੀਤਾ, ਸੇਮ ਹੀ ਸਲਵਾਰ ਦੀ ਮੂਰੀ ਤੇ ਕੀਤਾ ਹੋਇਆ, ਵਿੱਚ ਬੂਟੀ ਪਾਈ ਹੋਈ ਆ, ਠੀਕ ਹੈ। ਜਾਰਜਟ ਤੇ ਬਣਿਆ ਹੋਇਆ, ਕਿਸੇ ਵੀ ਕਲਰ ਦੇ ਵਿੱਚ ਤੁਸੀਂ ਬਣਵਾ ਸਕਦੇ ਹੋ। ਮੇਰੀ ਇੰਸਟਾ ਪ੍ਰੋਫਾਈਲ ਤੇ ਤੁਸੀਂ ਕਾਫੀ ਕਲਰਸ ਦੇ ਵਿੱਚ ਇਹ ਸੂਟ ਦੇਖਿਆ ਵੀ ਹੋਣਾ। ਤੁਸੀਂ ਆਪਦੇ ਅਕੋਰਡਿੰਗ ਕਲਰ ਜਿਹੜਾ ਹੈਗਾ ਗਾ ਚੁਣ ਸਕਦੇ ਹੋ, ਜਿੱਦਾਂ ਤੁਹਾਨੂੰ ਵਧੀਆ ਲੱਗਦਾ।
ਇਹ ਹੈਂਡ ਵਰਕ ਸੀਗਾ। ਨੈਕਸਟ ਵੀ ਹੈਂਡ ਵਰਕ ਆ ਗਿਆ, ਇਹ ਤੁਸੀਂ ਪਾਇਆ ਦੇਖਿਆ ਹੋਣਾ, ਪੀਚ ਕਲਰ, ਹੈਂਡ ਵਰਕ ਹੈਵੀ ਕੀਤਾ ਸੀ, ਵਿਆਹ ਵਾਸਤੇ ਬਣਵਾਇਆ ਸੀ ਗਰਮੀਆਂ ਦੇ ਵਿੱਚ। ਤੁਸੀਂ ਵੀ ਜੇ ਤੁਹਾਨੂੰ ਗਰਮੀ ਦੇ ਵਿੱਚ ਕੋਈ ਵਿਆਹ ਹੁੰਦਾ ਤਾਂ ਇਦਾਂ ਦੇ ਲਾਈਟ ਕਲਰ ਦੇ ਸੂਟ ਹੈਂਡ ਵਰਕ ਕਰਵਾ ਸਕਦੇ ਹੋ ਜਾਰਜਟ ਦੇ ਉੱਪਰ। ਇਹਦੇ ਵਿੱਚ ਗਰਮੀ ਵੀ ਨਹੀਂ ਲੱਗਦੀ, ਬੰਦਾ ਕੰਫਰਟ ਵੀ ਰਹਿੰਦਾ ਗਾ। ਕਿਸੇ ਵੀ ਕਲਰ 'ਚ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ, ਐਨੀ ਕਲਰ ਜੋ ਵੀ ਤੁਹਾਨੂੰ ਵਧੀਆ ਲੱਗੇ। ਤੇ ਇਸ ਤੋਂ ਬਾਅਦ ਨੈਕਸਟ ਸੂਟ ਆ ਗਿਆ ਜੀ ਆਪਣੇ ਕੋਲ ਆਹ ਵਾਲਾ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਇਹਦੇ ਉੱਪਰ ਵੀ ਹੈਂਡ ਵਰਕ ਕੀਤਾ ਹੋਇਆ, ਪਾਰਟੀ ਵਾਸਤੇ ਹੀ ਗਰਮੀ 'ਚ ਪਾਉਣ ਵਾਸਤੇ ਬਣਾਇਆ ਸੀਗਾ ਮੈਂ। ਸਾਰੇ ਸੂਟ ਦੇ ਵਿੱਚ ਹੈਂਡ ਵਰਕ ਕੀਤਾ ਹੋਇਆ ਪੈਚ ਲਗਾ ਕੇ ਇਹਦੇ ਨਾਲ, ਠੀਕ ਹੈ। ਮਹਿੰਦੀ ਕਲਰ ਦੀ ਸਲਵਾਰ ਆ, ਮਹਿੰਦੀ ਕਲਰ ਦੀ ਚੁੰਨੀ। ਜੇ ਤੁਸੀਂ ਵੀ ਇੱਦਾਂ ਦਾ ਪੀਸ ਕਰਵਾਉਣਾ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ, ਜਿੱਦਾਂ ਤੁਹਾਨੂੰ ਵਧੀਆ ਲੱਗਦਾ, ਜਿੱਦਾਂ ਤੁਹਾਨੂੰ ਅੱਛਾ ਲੱਗਦਾ, ਉਹ ਤੁਹਾਡੀ ਚੁਆਇਸ ਆ। ਕਿੱਦਾਂ ਦਾ ਤੁਸੀਂ ਰੈਡੀ ਕਰਵਾਉਣਾ, ਕਿਹੜਾ ਕਲਰ ਕਰਵਾਉਣਾ, ਉਹ ਤੁਹਾਡੀ ਮਰਜ਼ੀ, ਠੀਕ ਹੈ ਜੀ। ਇਹ ਕਰਵਾ ਸਕਦੇ ਹੋ। ਆਹ ਦੇਖੋ, ਉਹਦੇ ਵਿੱਚ ਜਿਹੜਾ ਮੈਂ ਪਹਿਲਾਂ ਸੂਟ ਦਿਖਾਇਆ ਸੀ ਕਿਸੇ ਕਲਾਇੰਟ ਦਾ, ਆਪਣੇ ਕੋਲ ਆਹ ਕਲਰ ਤੇ ਬਣਿਆ ਹੋਇਆ ਹੈਗਾ ਜੀ, ਸੇਮ ਸੂਟ। ਤੁਸੀਂ ਵੀ ਇਦਾਂ ਕੋਈ ਵੀ ਕਲਰ ਬਣਵਾ ਸਕਦੇ ਹੋ ਜੋ ਤੁਹਾਨੂੰ ਵਧੀਆ ਲੱਗਦਾ। ਫਿਰ ਇੱਕ ਸੂਟ ਤੁਸੀਂ ਤੀਆਂ ਵਾਲਾ ਸੂਟ ਸੀਗਾ, ਉਹਨੂੰ ਬਹੁਤ ਪਿਆਰ ਦਿੱਤਾ ਸੀਗਾ, ਇਹ ਵੀ ਤੁਸੀਂ ਆਉਣ ਜਾਣ ਚ ਪਾਉਣ ਵਾਸਤੇ ਬਣਾ ਸਕਦੇ ਹੋ। ਇਹਦੀਆਂ ਬਾਹਾਂ ਤੇ ਵਰਕ ਸੀਗਾ, ਸੇਮ ਵਰਕ ਸੀਗਾ ਜਿਹੜਾ ਮਸ਼ੀਨ ਵਰਕ ਉਹ ਪਹੁੰਚਿਆ ਤੇ ਸੀਗਾ। ਕਿਸੇ ਵੀ ਕਲਰ ਦੇ ਵਿੱਚ ਬਣਵਾ ਸਕਦੇ ਹੋ, ਐਨੀ ਕਲਰ ਜੋ ਵੀ ਤੁਹਾਡੀ ਚੋਇਸ ਹੈ ਕਲਰ। ਇਹਨੂੰ ਕਾਫੀ ਜਣਿਆਂ ਨੇ ਕਾਪੀ ਵੀ ਕੀਤਾ ਸੀਗਾ, ਬਹੁਤ ਬੁਟੀਕਸ ਵਾਲਿਆਂ ਨੇ ਕਾਪੀ ਕੀਤਾ ਸੀਗਾ ਇਹ ਡਿਜ਼ਾਈਨ। ਪਹਿਲਾਂ ਤਾਂ ਵੈਸੇ ਮੈਂ ਕਹਿ ਦਿੰਦੀ ਹੁੰਦੀ ਸੀ ਵੀ ਮੇਰੀ ਫੋਟੋ ਕਿਉਂ ਪਾਈ ਆ, ਕਿਉਂਕਿ ਕਲਾਇੰਟਸ ਨੂੰ ਤਾਂ ਪਤਾ ਲੱਗ ਹੀ ਜਾਂਦਾ ਵੀ ਆਪਣੀ ਫੋਟੋ ਪਾਈ ਆ, ਹਨਾ, ਆਪਣੇ ਡਿਜ਼ਾਈਨ ਦੀ ਪਾਈ ਆ। ਪਰ ਚਲੋ ਸਭ ਨੇ ਆਪਣਾ ਆਪਣਾ ਖਾਣਾ, ਤਾਂ ਆਪਾਂ ਫਿਰ ਇਸ ਤੋਂ ਬਾਅਦ ਮੈਂ ਕਹਿਣੋਂ ਹੀ ਹਟ ਗਈ ਸੀਗੀ। ਤੇ ਵੈਸੇ ਮਿਹਨਤ ਤਾਂ ਲੱਗਦੀ ਆ, ਆਪਾਂ ਡਿਜ਼ਾਈਨ ਤਿਆਰ ਕਰਦੇ ਹਾਂ, ਸੋਚਦੇ ਹਾਂ, ਪਹਿਲਾਂ ਤਾਂ ਕਿੰਨਾ ਸੋਚਣਾ ਪੈਂਦਾ ਵੀ ਆਹ ਡਿਜ਼ਾਈਨ ਐਂ ਬਣਾਈਏ ਤਾਂ ਵਾਇਰਲ ਹੋਊਗਾ, ਹਨਾ। ਚਲੋ ਕੋਈ ਗੱਲ ਨਹੀਂ, ਆਪਣੀ ਆਪਣਾ ਬੰਦੇ ਦਾ ਮਾਈਂਡ ਹੁੰਦਾ, ਜਿਹਨੂੰ ਵੀ ਜਿੱਦਾਂ ਵਧੀਆ ਲੱਗਦਾ, ਜਿਹਨੇ ਕਾਪੀ ਕਰਨੀ ਆ ਕਰ ਸਕਦੇ, ਤੁਹਾਡੀ ਚੋਇਸ, ਠੀਕ ਹੈ। ਇਹ ਸੀਗੇ ਆਪਣੇ ਅੱਜ ਦੇ ਡਿਜ਼ਾਈਨ ਤੇ ਤੁਸੀਂ ਇਹਨਾਂ ਨੂੰ ਕਰਵਾ ਸਕਦੇ ਹੋ ਕਸਟਮਾਈਜ਼, ਠੀਕ ਹੈ। ਜਿਨ੍ਹਾਂ ਨੇ ਵੀ ਕਰਵਾਉਣਾ ਹੋਇਆ ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ ਵਾਲੇ ਨੰਬਰ ਤੇ ਕਸਟਮਾਈਜ਼ ਵਾਸਤੇ ਮੈਸੇਜ ਭੇਜ ਸਕਦੇ ਹੋ, ਠੀਕ ਹੈ। ਬਾਕੀ ਆਪਣੇ ਜਿਹੜੇ ਸੀਗੇ, ਆਹ ਵੀ ਮੈਂ ਗਰਮੀ ਦੇ ਵਿੱਚ ਹੀ ਬਣਾਇਆ ਸੀਗਾ ਸੂਟ ਰੈੱਡ ਕਲਰ ਵਾਲਾ, ਸਾਰੇ ਸੂਟ ਇਹ ਰੈਡੀ ਹੋ ਗਿਆ, ਅੱਜ ਇਹ ਡਿਸਪੈਚ ਕਰਨੇ ਆ। ਪਿਓਰ ਔਰਗੈਂਜ਼ਾ ਤੇ ਬਣਿਆ ਸੀਗਾ ਇਹ। ਤੇ ਜਲਦੀ ਹੀ ਤੁਹਾਡੇ ਵਾਸਤੇ ਮੈਂ ਨਵੇਂ ਸੂਟ ਵੀ ਲੈ ਕੇ ਆ ਰਹੀ ਹਾਂ। ਤੇ ਜਿਹੜਾ ਸੂਟ ਮੈਂ ਆਪਦੇ ਵਾਸਤੇ ਤਿਆਰ ਕੀਤਾ ਗਾ ਉਹ ਵੀ ਮੈਂ ਤੁਹਾਨੂੰ ਦਿਖਾਉਣੀ ਹੈ, ਵੇਟ ਕਰੋ, ਦਿਖਾਉਣੀ ਹੈ ਮੈਂ ਤੁਹਾਨੂੰ ਕਿਹੜਾ ਤਿਆਰ ਕੀਤਾ। ਪਰ ਇਹ ਡੰਮੀ ਤੇ ਸ਼ਾਇਦ ਹੀ ਆ ਗਈ, ਡੰਮੀ ਮੋਟੀ ਹੋ ਗਈ, ਮੈਂ ਪਤਲੀ ਹੋ ਗਈ। ਕੱਲ ਟਰਾਈ ਕੀਤਾ ਸੀਗਾ, ਟਰਾਈ ਕਰੇ ਤੋਂ ਤਾਂ ਬਹੁਤ ਸਹੀ ਆਇਆ ਸੀ, ਸੋਹਣਾ ਵੀ ਬਹੁਤ ਲੱਗ ਰਿਹਾ ਸੀਗਾ। ਤੇ ਮੈਂ ਤੁਹਾਡੀ ਚੁਆਇਸ ਤੇ ਕੀਤਾ ਸੀਗਾ ਰੈਡੀ। ਲੰਬੀ ਸ਼ਰਟ, ਪਹਿਲਾਂ ਵੀ ਮੈਂ ਲੰਬੀਆਂ ਸ਼ਰਟਾਂ ਪਾਉਂਦੀ ਸੀ ਨਾ, ਵਿੱਚ ਦੀ ਉੱਚੀਆਂ ਸ਼ਰਟਾਂ ਪਾਉਣ ਲੱਗ ਗਈ ਸੀ।
ਇਹ ਨਹੀਂ ਆਉਣਾ ਮੈਨੂੰ ਲੱਗਦਾ, ਨਾ ਇਹ ਨਹੀਂ ਆਉਣਾ ਗਾਇਸ, ਇੱਦਾਂ ਹੀ ਦਿਖਾ ਦੇਣੀ ਹੈ, ਵੀਅਰ ਕਰਕੇ ਦਿਖਾ ਦੂੰਗੀ, ਹੈ ਨਾ।
ਹਾਂਜੀ।
ਬਾਕੀ ਵੀਅਰ ਕਰਕੇ ਦਿਖਾ ਦਿੰਦੀ ਹਾਂ ਵੀ ਕਿੱਦਾਂ ਦੀ ਲੁੱਕ ਆ ਰਹੀ ਹੈ। ਆਹ ਸੂਟ ਆ ਬਲੈਕ ਕਲਰ, ਇਹ ਤੇ ਸਾਰੇ ਮੈਂ ਜਿੰਨਾ ਵੀ ਵਰਕ ਕੀਤਾ ਗਿਆ ਇਹ ਤੇ ਉਹ ਮੈਂ ਲੇਸਸ ਦਾ ਕੀਤਾ ਹੋਇਆ ਹੈ। ਮੈਂ ਦੋ ਮਿੰਟ ਦੇ ਵਿੱਚ ਤਿਆਰ ਹੋ ਕੇ ਤੁਹਾਨੂੰ ਦਿਖਾਉਣੀ ਆ ਵੀ ਕਿੱਦਾਂ ਦੀ ਲੁੱਕ ਆਊਗੀ ਇਹਦੇ ਨਾਲ। ਇਹਦੇ ਨਾਲ ਦੇ ਘੱਟੋ ਘੱਟ ਆਪਣੇ ਕੋਲ ਪਏ ਨੇ ਦਸ ਪੰਦਰਾਂ ਸੂਟ, I think so ਦਸ ਪੰਦਰਾਂ ਵੀਹ ਵੀ ਹੋ ਸਕਦੇ ਆ, ਠੀਕ ਹੈ। ਬਟ ਮੇਰੇ ਕੋਲੇ ਨਾ ਚੀਜ਼ ਇਹ ਆ, ਮੇਰੇ ਕੋਲ ਕੋਈ ਵੀ ਸੂਟ ਆਉਂਦਾ ਪਲੇਨ ਕਲਰ ਵਾਲੇ ਤਾਂ ਤੁਸੀਂ ਕਿੰਨੇ ਵੀ ਬਣਵਾ ਸਕਦੇ ਹੋ, ਬਟ ਜਿਹੜੇ ਪ੍ਰਿੰਟਡ ਸੂਟ ਹੁੰਦੇ ਆ ਨਾ, ਉਹ ਮੇਰੇ ਕੋਲ ਲਿਮਟਿਡ ਸਟਾਕ ਹੁੰਦਾ, ਕਿਉਂਕਿ ਇੱਕ ਤਾਂ ਮੈਨੂੰ ਪ੍ਰਿੰਟ ਇੱਦਾਂ ਦਾ ਹੁੰਦਾ ਵੀ ਉਹ ਲਵਾਂ ਜਿਹੜਾ ਘੈਂਟ ਹੋਵੇ, ਸੋਹਣਾ ਹੋਵੇ, ਤੇ ਫਿਰ ਇਸ ਤੋਂ ਬਾਅਦ ਆਏ ਹੁੰਦਾ ਵੀ ਵਾਪਸ ਉਹੋ ਜਿਹਾ ਪ੍ਰਿੰਟ ਮਿਲਦਾ ਨਹੀਂ, ਫਿਰ ਗੱਲ ਹੀ ਨਹੀਂ ਬਣਦੀ। ਜਿੰਨਾ ਕੁ ਮੈਨੂੰ ਮਿਲਦਾ ਮੈਂ ਉਨਾ ਕੁ ਲੈ ਆਉਂਦੀ ਹੁੰਦੀ ਹਾਂ, ਠੀਕ ਹੈ। ਚਲੋ ਮੈਂ ਤੁਹਾਨੂੰ ਤਿਆਰ ਹੋ ਕੇ ਦਿਖਾਉਣੀ ਆ ਕਿੱਦਾਂ ਦੀ ਲੱਗ ਰਹੀ ਹੈ ਲੁੱਕ। ਲੈ ਹਾਂ ਇੱਥੇ ਹਾਂਜੀ ਸੂਟ ਪਾਇਆ ਹੈ ਆਪਾਂ, ਠੀਕ ਹੈ।
ਇੱਧਰ ਬਣਾਉਣਾ।
ਤੇ ਪਹਿਲਾਂ ਤਾਂ ਕਮੈਂਟ ਕਰ ਦਿਓ ਸੋਹਣਾ ਜਿਹਾ ਸੂਟ ਵਾਸਤੇ, ਕਿਉਂਕਿ ਹੁਣ ਤੱਕ ਮੈਂ ਸਾਰੀਆਂ ਸ਼ਰਟਾਂ ਇੰਨੀਆਂ ਹੀ ਬਣਾਈਆਂ ਸੀਗੀਆਂ, ਉੱਚੀਆਂ ਸ਼ਰਟਾਂ ਨਾਲ ਹੀ ਬਣਾਇਆ ਸੀ, ਉੱਚੀਆਂ ਨਾਲ ਵੀ ਬਣਾਉਂਗੀ, ਹੁਣ ਵੀ ਬਣਾਉਂਗੀ, ਨੀਵੀਆਂ ਨਾਲ ਵੀ। ਬਟ ਨਿੱਕੀ ਬੂਟੀ ਦੇ ਜਿਹੜੇ ਸੂਟ ਹੁੰਦੇ ਆ ਉਹ ਮੈਨੂੰ ਲੱਗਦਾ ਹੁੰਦਾ ਵੀ ਥੋੜ੍ਹੀ ਜਿਹੀ ਲੌਂਗ ਸ਼ਰਟ ਹੋਵੇ ਸਟ੍ਰੇਟ ਸਲਵਾਰ ਨਾਲ ਤਾਂ ਜ਼ਿਆਦਾ ਸੋਹਣੀ ਲੱਗੂਗੀ। ਤੇ ਕੱਪੜਾ ਹੈਗਾ ਇਹ ਵਿਸਕੋਸ ਜਾਰਜਟ ਚਨੂਨ ਸ਼ਿਫੋਨ, ਠੀਕ ਹੈ, ਲਾਈਨਿੰਗ ਲੱਗੂਗੀ, ਲਾਈਟ ਵੇਟ ਕੱਪੜਾ ਗਾ, ਗਰਮੀ ਵਾਲਾ ਕੱਪੜਾ ਗਾ, ਨਿੱਕੀ ਬੂਟੀ ਦਾ ਡਿਜ਼ਾਈਨ। ਸਾਰੇ ਨਿੱਕੀ ਬੂਟੀ ਦਾ ਡਿਜ਼ਾਈਨ ਮੇਰਾ ਬਹੁਤ ਪਸੰਦ ਕਰਦੇ ਹੁੰਦੇ ਹੋ। ਦੁਪੱਟਾ ਹੈਗਾ ਜਿਹੜਾ ਇਹਦੇ ਨਾਲ ਉਹ ਕੋਟੇ ਡੋਰੀਆ ਦਾ, ਠੀਕ ਹੈ, ਤੇ ਸੁਪਰ ਨੈਟ ਕੋਟਾ ਡੋਰੀਆ, ਤੇ ਦੁਪੱਟੇ ਤੇ ਵੀ ਲੇਸਿਸ ਨਾਲ ਡਿਜ਼ਾਈਨਿੰਗ ਕੀਤੀ ਹੋਈ ਆ, ਘੇਰੇ ਤੇ ਲੇਸਾਂ ਨਾਲ ਡਿਜ਼ਾਈਨਿੰਗ ਕੀਤੀ ਹੋਈ ਆ, ਨੈਕ ਤੇ ਲੇਸਾਂ ਨਾਲ ਡਿਜ਼ਾਈਨਿੰਗ ਕੀਤੀ ਹੋਈ ਆ ਤੇ ਬਾਂਹ ਤੇ ਵੀ। ਇਹਦੇ ਨਾਲ ਦਾ ਸਟਾਕ ਆਪਣੇ ਕੋਲ ਬਹੁਤ ਪਿਆ ਗਾ, ਠੀਕ ਹੈ। ਤੇ ਲੁੱਕ ਤੁਸੀਂ ਦੇਖ ਸਕਦੇ ਹੋ, ਪੌਂਚੇ ਤੇ ਵੀ ਆਪਾਂ ਡਿਜ਼ਾਈਨਿੰਗ ਕੀਤੀ ਆ, ਪੌਂਚੇ ਤੋਂ ਜ਼ਿਆਦਾ ਆ। ਤੁਸੀਂ ਮੈਨੂੰ ਹਮੇਸ਼ਾ ਪੁੱਛਦੇ ਹੋ ਵੀ ਦੀਦੀ ਤੁਹਾਡੀ ਜਿਹੜਾ ਸਲਵਾਰ ਪਾਈ ਹੁੰਦੀ ਆ ਉਹਨੂੰ ਕੀ ਕਹਿੰਦੇ ਆ? ਇਹਨੂੰ ਕਹਿੰਦੇ ਆ ਜੀ ਪਾਕਿਸਤਾਨੀ, ਠੀਕ ਹੈ, ਸਟ੍ਰੇਟ ਸਲਵਾਰ, ਸਿੱਧੀ ਸਲਵਾਰ ਕਹਿ ਦਿੰਦੇ ਆ। ਜਿਹੜੀਆਂ ਮੈਂ ਬਾਹਾਂ ਪਾਈਆਂ ਨੇ ਇਹਨਾਂ ਨੂੰ ਬੈਲ ਸ਼ੇਪ ਕਹਿ ਦਿੰਦੇ ਆ, ਠੀਕ ਹੈ, ਲੰਬੂ ਕੱਟ ਕਹਿ ਸਕਦੇ ਹੋ, ਬੂਟ ਕੱਟ ਕਹਿ ਸਕਦੇ ਆ ਆਪਾਂ, ਠੀਕ ਹੈ। ਤੇ ਇਹ ਸੂਟ ਦਾ ਜਿਹੜਾ ਪ੍ਰਾਈਜ਼ ਆ ਉਹ ਬਹੁਤ ਜੈਨੂਅਨ ਜਿਹਾ ਪ੍ਰਾਈਜ਼ ਆ, ਕੋਈ ਬਾਹਲਾ ਜ਼ਿਆਦਾ ਪ੍ਰਾਈਜ਼ ਨਹੀਂ ਹੈਗਾ, ਠੀਕ ਹੈ। ਗਰਮੀ 'ਚ ਪਾਉਣ ਵਾਲਾ ਸੂਟ ਆ ਤੇ ਕੱਪੜਾ ਬਹੁਤ ਹੰਢਣ ਵਾਲਾ ਗਾ, ਇਹ ਨਹੀਂ ਹੈਗਾ ਗਾ ਵੀ ਇਹ ਕੱਪੜਾ ਉਹੀ ਪਾੜ ਜੂਗਾ, ਠੀਕ ਹੈ। ਇਹ ਤਾਂ ਆਪਾਂ ਘਰੋਂ ਕੱਢਾਂਗੇ ਇਹ ਕੱਪੜੇ ਨੂੰ ਵੀ ਤੂੰ ਜਾ, ਆਪ ਨਹੀਂ ਇਹ ਜਾਂਦਾ। ਤੇ ਬਾਕੀ ਕਮੈਂਟ ਕਰ ਦਿਓ ਵੀ ਕਿਵੇਂ ਦੀ ਲੱਗੀ ਡਿਜ਼ਾਈਨਿੰਗ। ਡਿਜ਼ਾਈਨਿੰਗ ਮੈਨੂੰ ਹਮੇਸ਼ਾ ਇੱਦਾਂ ਹੁੰਦਾ ਵੀ ਥੋੜ੍ਹੀ ਜਿਹੀ ਹਟ ਕੇ ਹੋਵੇ ਤੇ ਕਾਪੀ ਨਾ ਹੋਵੇ, ਬਸ ਇੱਦਾਂ ਨਾ ਲੱਗੇ, ਕਿਉਂਕਿ ਮਿਹਨਤ ਹੁੰਦੀ ਹੈ ਸਭ ਦੀ ਯਾਰ, ਕਿਸੇ ਦਾ ਆਪਾਂ ਸੇਮ ਬਣਾ ਕੇ ਉਵੇਂ ਪਾ ਦਈਏ ਇੱਦਾਂ ਲੱਗਦਾ ਹੁੰਦਾ, ਆਪਦੀ ਵੀ ਮਿਹਨਤ ਜ਼ਰੂਰੀ ਹੁੰਦੀ ਆ, ਹੈ ਨਾ, ਤਾਂ ਕਰਕੇ।
ਬਾਕੀ ਦੇਖਿਓ ਤੁਸੀਂ, ਦੱਸਿਓ ਵੀ ਕਿਵੇਂ ਦੀ ਲੱਗੀ ਮੇਰੀ ਲੁੱਕ। ਬੇਅੰਤ ਨੂੰ ਕਿਵੇਂ ਲੱਗਿਆ, ਪਹਿਲਾਂ ਬੇਅੰਤ ਤੋਂ ਪੁੱਛ ਲੈਂਦੇ।
ਬਹੁਤ ਸੋਹਣਾ ਲੱਗਿਆ ਦੀਦੀ ਮੈਨੂੰ ਤਾਂ।
ਬਹੁਤ ਸੋਹਣਾ ਲੱਗਿਆ।
ਮੇਰੀ ਨਜ਼ਰ ਨਾ ਲੱਗ ਜੇ।
ਕਹਿੰਦੀ ਮੇਰੀ ਨਜ਼ਰ ਨਾ ਲੱਗ ਜੇ ਦੀਦੀ। ਨਹੀਂ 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 ਲੱਗਦੀ ਤੇਰੀ ਨਜ਼ਰ।
ਬਹੁਤ ਸੋਹਣਾ ਲੱਗ ਰਿਹਾ ਦੀਦੀ, ਬਹੁਤ ਜ਼ਿਆਦਾ ਸੋਹਣਾ।
ਵਧੀਆ ਲੱਗ ਰਿਹਾ ਸਾਰਾ ਹਨਾ।
ਹਾਂਜੀ। ਹਾਂਜੀ।
ਜਿੱਪ ਜਿੱਪ ਮੈਂ ਹਮੇਸ਼ਾ ਲਗਾਉਣੀ ਹੁੰਦੀ ਹਾਂ ਫਿਟਿੰਗ ਵਾਲੇ ਸੂਟਾਂ ਤੇ। ਥੋੜ੍ਹੇ ਜਿਹੇ ਲੂਜ਼ ਸੂਟ ਵੀ ਮੈਂ ਬਣਾਉਣੀ ਹੁੰਦੀ ਹਾਂ, ਬਟ ਜਿਹੜੇ ਜੋਰਜੱਟ ਦੇ ਨਿੱਕੀ ਬੂਟੀ ਵਾਲੇ ਸੂਟ ਹੁੰਦੇ ਆ, ਉਹ ਮੈਂ ਥੋੜ੍ਹੇ ਜਿਹੇ ਫਿਟਿੰਗ ਵਾਲੇ ਬਣਾਉਣੀ। ਜਿਵੇਂ ਤੁਸੀਂ ਦੇਖਿਆ ਸੀਗਾ ਪਿਛਲੇ ਤੋਂ ਪਿਛਲੇ ਸਾਲ ਆਹ ਵਾਲੇ ਡਿਜ਼ਾਈਨਾਂ ਨੂੰ ਬਹੁਤ ਪਿਆਰ ਦਿੱਤਾ ਸੀ ਤੁਸੀਂ। ਇਹ ਵੀ ਮੈਂ ਲੇਸਾਂ ਨਾਲ ਹੀ ਡਿਜ਼ਾਈਨ ਕੀਤਾ ਸੀ ਤੇ ਇਹ ਸੂਟ ਦੀ ਕਰ ਕਰਕੇ ਕਾਪੀ ਬਈ ਇੰਨੀ ਕਾਪੀ ਹੋਈ ਸੀ ਨਾ ਆਹ ਡਿਜ਼ਾਈਨ ਦੀ, ਬਾਹਲੀ ਜ਼ਿਆਦੇ, ਬਾਹਲੀ ਜ਼ਿਆਦੇ। ਤੇ ਫਿਰ ਇੱਕ ਲੇਸਾਂ ਵਾਲਾ ਮੈਂ ਆਹ ਡਿਜ਼ਾਈਨ ਤਿਆਰ ਕੀਤਾ। ਪਿਛਲੀ ਵਾਰ ਮੇਰੇ ਤੋਂ ਨਾ ਲੇਸ ਵਾਲਾ ਕੋਈ ਜੋਰਜੱਟ ਦਾ ਤਿਆਰ ਨਹੀਂ ਸੀ ਹੋਇਆ ਪੀਸ, ਕਿਉਂਕਿ ਜੁਝਾਰ ਸਿੰਘ ਜੀ ਛੋਟੇ ਸੀਗੇ, ਉਹਦੇ ਨਾਲ ਉਹਨੂੰ ਟਾਈਮ ਦੇਣਾ ਜ਼ਿਆਦਾ ਜ਼ਰੂਰੀ ਸੀਗਾ, ਸੋ ਤਾਂ ਕਰਕੇ। ਬਾਕੀ ਇਹ ਵਾਲੇ ਸੂਟ ਆਪਣੇ ਕੋਲ ਅਵੇਲੇਬਲ ਹੈਗੇ ਨੇ। ਜਿਨ੍ਹਾਂ ਨੇ ਵੀ ਆਰਡਰ ਕਰਨਾ, ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ ਵਾਲੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਪ੍ਰਾਈਸ ਪਤਾ ਕਰਕੇ ਆਰਡਰ ਕਰ ਸਕਦੇ ਹੋ। ਤੁਹਾਨੂੰ ਸਾਰਾ ਕੱਪੜਾ ਵਿੱਚੇ ਸਟਿਚਿੰਗ, ਵਿੱਚੇ ਡਿਜ਼ਾਈਨਿੰਗ, ਸਭ ਕੁਝ ਐਵਰੀਥਿੰਗ ਮਿਲੂਗਾ, ਠੀਕ ਹੈ। ਤੁਸੀਂ ਆਪਣਾ ਨਾਪ ਭੇਜਣਾਗਾ, ਉਹ ਤੇ ਸਟਿਚ ਹੋਊਗਾ, ਫਿਰ ਡਿਸਪੈਚ ਹੋਊਗਾ, ਠੀਕ ਹੈ ਜੀ। ਲਓ ਜੀ, ਦੱਸਿਓ ਕਿਵੇਂ ਦੀ ਲੱਗ ਰਹੀ ਹੈ ਮੇਰੀ ਲੁੱਕ, ਠੀਕ ਹੈ, ਕਮੈਂਟ ਕਰ ਦਿਓ। ਇਹ ਸੀਗਾ ਆਪਣਾ ਅੱਜ ਦਾ ਬਲੌਗ। ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ ਸੋਹਣੀ ਜਿਹੀ ਵੀਡੀਓ ਦੇ ਨਾਲ। ਤਦ ਤੱਕ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਦੇਖਦੇ ਰਹੋ ਮੇਰੇ ਸੋਹਣੇ ਸੋਹਣੇ ਸੂਟ। ਧੰਨਵਾਦ।